ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਕੱਲ ਵੀ ਸੀਗੀਆਂ ਗਾਵਾਂ?
ਹਾਂ, ਕੱਲ ਡਾਕਟਰ ਤਿੰਨ ਗਾਈਆਂ ਸੀਗੀਆਂ।
ਥੋੜਾ ਲੇਟ ਹੋ ਗਏ ਵੀਡੀਓ ਬਣਾਉਣ।
ਹਾਂ, ਤੁਸੀਂ ਮਤਲਬ ਗਏ ਵੇ ਸੀਗੇ, ਉਦੋਂ ਨੂੰ ਵਿਕ ਗਈਆਂ ਉਹ। ਅੱਜ ਵੀ ਮੰਨ ਕੇ ਚੱਲ ਆਪਣੇ ਕੋਲੇ ਚਾਰ ਵਹਿੜਾਂ ਆਈਆਂ। ਚਾਰ ਇਹ ਦਿਖਾਉਣੀਆਂ ਆਈਆਂ, ਦੋ ਗੱਭਣਾਂ ਆਈਆਂ ਬਈ।
ਠੀਕ ਹੈ ਬਾਈ।
ਤੇ ਤਿੰਨ ਆਪਣੇ ਕੋਲੇ ਸੂਈਆਂ ਸਵਾਈਆਂ ਆਈਆਂ, ਇੱਕ ਆਪਣੇ ਘਰੇ ਸੂਈ ਹੈਗੀ।
ਓਕੇ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਨੇੜੇ ਡਾਕਟਰ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
Mobile number?
Mobile number 95014 33579 ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪ ਨਿਰਖ ਪਰਖ ਕਰਕੇ ਲੈਵੇ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ ਬਾਈ।
ਹਾਂ।
ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਕੱਲ ਦੀ ਸੂਈ ਵੀ ਹੈਗੀ, ਆਪਣੇ ਕੋਲ ਤਾਂ ਤੜਕੇ ਆਈ ਹੈਗੀ।
ਠੀਕ ਹੈ ਬਾਈ।
ਤੇ ਮੰਨ ਕੇ ਬੱਚਾ ਦੇਗੀ ਡਾਕਟਰ, ਨਾੜੂਆ ਦਿਖਾ ਦੇ, ਜਮਾ ਅੱਲਾ ਗਾ।
ਨਾੜੂਆ ਨਾਲ ਹੀ ਹੈ। ਠੀਕ ਹੈ ਬਾਈ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਬਾਈ। ਫੇਸ ਦੀ ਬਿਊਟੀ ਕਮਾਲ ਆ, ਫੁੱਲ ਕੱਦ, ਫੁੱਲ ਬਰੀਡ, ਲੇਵਾ ਬੜਾ ਕਮਾਲ ਆ, ਹਨਾ ਬਾਈ?
ਲੇਵਾ ਡਾਕਟਰ ਬਾਕੀ ਜਮਾ ਇਹ ਡਾਕਟਰ ਖੱਟਾ ਖੱਟਾ ਬੌਲਾ ਹੈਗਾ ਵਹਿੜ ਥੱਲੇ।
ਠੀਕ ਆ।
ਤੇ ਲੇਵਾ ਦਿਖਾ ਦੇ, ਪੰਡਾਂ ਲਾਈ ਫਿਰਦੇ ਆ ਲੇਵੇ ਵਾਲਿਆਂ ਦਾ।
ਸਹੀ ਆ ਬਾਈ।
ਐਂ ਕਹਿੰਦੀ ਆ ਲੇਵਾ ਤਾਂ ਮੈਨੂੰ ਹੀ ਲੱਗਿਆ ਹੈਗਾ। ਤੇ ਬਾਕੀ ਡਾਕਟਰ ਥਣ ਇੰਨਾ ਕੁ ਚੰਗਾ ਲੱਗਿਆ ਹੈਗਾ ਵਹਿੜ ਨੂੰ, ਕਿੰਨਾ ਕਹਦੇ ਓਨਾ।
ਲੈ ਠੰਡੀ ਦੇਖੀ।
ਲੈ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਤੇ ਬਾਕੀ ਡਾਕਟਰ ਮੂਹਰੋਂ ਲੇਵਾ ਦਿਖਾ ਦੇ।
ਮੂਹਰੋਂ ਲੇਵਾ ਚੈੱਕ ਕਰਵਾਉਂਦੇ, ਫਿਟਿੰਗ ਬਾਹਲੀ ਤਗੜੀ ਆ ਲੇਵੇ ਦੀ। ਲੈ ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਤੇ ਵੱਡੀ ਨਾੜ ਚੈੱਕ ਕਰੋ ਬਾਈ, ਦੁੱਧ ਵਾਲੀ ਗੁਲਾਬੀ ਥਣ ਲੱਗਿਆ ਕਿ ਨਹੀਂ ਬਾਈ?
ਬਾਕੀ ਡਾਕਟਰ ਕਿਹੜੇ ਹਿਸਾਬ ਨਾਲ ਦੁੱਧ ਦੱਸਿਆ ਹੈਗਾ, ਬਈ ਮੰਨ ਕੇ 28 29 ਕਿਲੋ ਦੁੱਧ ਚੋਇਆ ਵਾ ਇਹਦਾ।
ਠੀਕ ਹੈ ਜੀ।
ਤੇ ਬਈ ਮੰਨ ਕੇ ਚੱਲ ਆਪਾਂ ਨਹੀਂ ਕਹਿੰਦੇ ਕਿੰਨਾ ਦੇ ਦੂਗੀ। ਕਿਵੇਂ ਡਾਕਟਰ ਵਹਿੜ ਦੇ ਰੰਗ ਢੰਗ ਆ। ਬਾਕੀ ਡਾਕਟਰ ਫੁਲਕਾਰੀ ਲਾ ਕੇ ਚੈੱਕ ਕਰਾ ਦੇ ਵਜਨ ਵੁਜਨ।
ਸਹੀ ਗੱਲ ਆ।
ਤੇ ਪ੍ਰਿੰਟ ਪ੍ਰੁੰਟ ਵਹਿੜ ਦਾ ਕਿੰਨਾ ਇਹਦੇ ਓਨਾ ਚੰਗਾ ਲੱਗਿਆ ਹੈਗਾ।
ਬਰੀਡ ਬਾਹਲੀ ਆ ਕਿ ਨਹੀਂ ਬਾਈ?
ਬਰੀਡ ਡਾਕਟਰ ਬਾਕੀ ਆ ਤਾਹਾਂ ਤੋਂ ਆ ਚੀਜ਼ਾਂ ਢਾਂਚਾ ਦਿਖਾਇਆ ਡਾਕਟਰ, ਕਿੰਨਾ ਚੌੜਾ ਲੱਗਿਆ ਵਹਿੜ ਨੂੰ। ਤਾਹਾਂ ਤੋਂ ਐ ਪੂਰੀ ਫੁੱਲ ਵਜਨ ਤੇ ਚੌੜੀ ਹੈਗੀ।
ਸਹੀ ਗੱਲ ਆ ਬਾਈ।
ਤੇ ਮੰਨ ਕੇ ਚੱਲ ਪੂਰੀ ਤਾਹਾਂ ਤੋਂ ਡਾਕਟਰ ਪੱਧਰ ਆ, ਕੋਈ ਢੂਹੀ ਢਾਹੀ ਨਹੀਂ ਚੱਕਣੀ। ਤੇ ਇਧਰੋਂ ਦਿਖਾਇਆ ਡਾਕਟਰ ਸਟ੍ਰੇਟ ਸਟੂਟ ਤੇ ਲੰਬੀ ਲੰਬੀ।
ਲੈ ਬਾਈ, ਫੇਸ ਦੀ ਬਿਊਟੀ ਤੇ ਕੱਦ ਪ੍ਰਿੰਟ ਇੱਕ ਨੰਬਰ ਆ, ਸੂਈ ਸਵਾਈ ਆ, ਲੇਵਾ ਲੂਵਾ ਕਮਾਲ ਦਾ, ਥਣ ਬਹੁਤ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਿ ਨਹੀਂ ਬਾਈ?
ਬਾਕੀ ਐਸੋ ਪ੍ਰਿੰਟ ਪ੍ਰਿੰਟ ਤੇ ਡਾਕਟਰ ਵਹਿੜ ਦਾ ਕੱਦ ਵਜਨ ਚੈੱਕ ਕਰਾ ਦੇ ਕਿੰਨਾ ਚੰਗਾ ਹੈਗਾ।
ਫੁੱਲ ਬਰੀਡ ਆ ਕਿ ਨਹੀਂ ਬਾਈ?
ਪੂਰਾ ਫੁੱਲ ਵਜਨ ਆ, ਪੂਰਾ ਕੱਦ ਆਗਾ ਡਾਕਟਰ।
ਬਾਕੀ ਆਪਾਂ ਡਾਕਟਰ ਨਾਲ ਖੜ ਕੇ ਦਿਖਾਣੇ, ਅਗਲਾ ਆਪਦਾ ਆਪ ਹੀ ਕੱਦ ਦਾ ਅੰਦਾਜ਼ਾ ਲਾ ਲੇ ਵੀ ਕਿੰਨਾ ਕੱਦ।
ਸਹੀ ਗੱਲ ਆ ਬਾਈ, 6 ਫੁੱਟ ਕੱਦ ਹੋਊ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੈ ਬਾਈ, ਫੁੱਲ ਬਰੀਡ, ਫੁੱਲ ਕੱਦ, ਕਿਆ ਬਾਤ ਆ।
ਮੰਨ ਕੇ ਚੱਲ ਡਾਕਟਰ, ਥੱਲਿਓਂ ਥੁੱਲਿਓਂ ਕਿਸੇ ਪਾਸੇ ਵਹਿੜਾ ਤਰਾ ਨਹੀਂ ਗਈ। ਇਧਰ ਉਧਰੋਂ ਪ੍ਰਿੰਟ ਪ੍ਰਿੰਟ ਚੈੱਕ ਕਰਾ ਦੇ ਕਿਵੇਂ ਡਾਕਟਰ ਆਏ ਆ, ਕਿਵੇਂ ਸਾਪੀ ਵੀ ਹੁੰਦੀ ਹੈਗੀ।
ਸਹੀ ਗੱਲ ਆ ਬਾਈ, ਬਰੀਡ ਬਾਹਲੀ ਆ ਕਰਮਾਂ ਦੀ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਲੇਵਾ ਇੱਕ ਨੰਬਰ ਆ, ਪੂਰਾ ਪੰਡ ਵਾਲਾ ਲੇਵਾ, ਥਣ ਬਹੁਤ ਚੰਗਾ ਮੁੱਠੀ ਵਾਲਾ
ਮੰਨ ਕੇ ਚੱਲ ਡਾਕਟਰ, ਕਿਵੇਂ 28 29 ਕਿਲੋ ਪਹਿਲੇ ਵੀ ਦੁੱਧ ਪਾਇਆ ਵਾਗਾ। ਮੈਂ ਦੁੱਧ ਡਾਕਟਰ ਜੇ ਸੇਵਾ ਵਾਲੇ ਬੰਦੇ ਕੋਲੇ ਵਾਗੀ 32 33 ਕਿਲੋ ਦੁੱਧ ਪਾ ਦੂਗੀ।
ਠੀਕ ਆ।
ਬਾਕੀ ਡਾਕਟਰ ਸੇਵਾ ਕੀ, ਆਪਾਂ ਨਹੀਂ ਕਹਿਣਾ ਕਿੰਨਾ ਦੂ ਦੁੱਧ। ਆਪਾਂ ਕਿਵੇਂ ਡਾਕਟਰ ਮਾਲਕ ਕਹਿੰਦੇ, ਆਪਾਂ ਤਾਂ ਉਵੇਂ ਕਹਿ ਕੇ ਦੇਣੀਆਂ ਹੁੰਦੀਆਂ ਹੈਗੀਆਂ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਤੋਂ ਪ੍ਰਿੰਟ ਪ੍ਰਿੰਟ ਤੇ ਲੰਬਾਈ ਲੰਬੂਈ ਚੈੱਕ ਕਰਾ ਦੀ ਬੈਠ ਦੀ ਕਿੰਨੀ ਆ।
ਕਿਆ ਬਾਤ ਆ ਬਾਈ, ਕਿਆ ਬਾਤ ਆ।
ਤੇ ਸੀਲ ਠੰਡੀ ਡਾਕਟਰ ਕਰਮ ਵਾਲੀ ਇੰਨੀ ਕਾ ਲੈ ਅਮਾਈ ਬਹਿ ਜਾ।
ਐਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾ ਕਹਿੰਦੇ ਬਈ।
ਜਿੱਥੇ ਮਰਜੀ ਹੋਈ।
ਇਧਰੋਂ ਵੀ ਲੇਵਾ ਦੇਖ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ। ਕਿਆ ਬਾਤ ਆ, ਬਾਹਲੀ ਬਰੀਡ ਆ ਕਰਮ ਵਾਲੀ ਤੇ ਕਿ ਨਹੀਂ ਜੀ?
ਹਾਂ ਵੀ, ਬਾਕੀ ਤੋਂ ਡਾਕਟਰ ਖੜਨੀ ਖੁੜਨੀ ਚੈੱਕ ਕਰਾ ਦੇ ਬੈੜ ਦੀ।
ਸਹੀ ਆ।
ਟਰੱਕ ਜਿੱਡੀ ਬੈੜ ਆ ਡਾਕਟਰ।
ਟਰੱਕ ਜਿੱਡੀ ਆ, ਸਹੀ ਗੱਲ ਆ ਬਾਈ। ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ ਮੁੱਲ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਬਾਈ ਕਹਿੰਦਾ ਮੁੱਲ ਜਮਾ ਜਾਇਜ਼ ਰੱਖਾਂਗੇ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਮੁੱਲ
ਬਾਕੀ ਡਾਕਟਰ ਇਹ ਜਿਹੀਆਂ ਬੈੜਾਂ ਦਾ ਆਪਾਂ ਨੂੰ ਪਤਾ ਕਿੰਨਾ ਕਿੰਨਾ ਮੁੱਲ ਕਰਦੇ ਹੈਗੇ। ਪੂਰੀ ਫੁੱਲ ਚੰਗੀ ਵਹਿੜ ਹੈਗੀ, ਬਾਕੀ ਵਜਨ ਵੁਜਨ ਕਿੰਨਾ ਹੈ ਇਹਦੇ ਓਨਾ ਹੈਗਾ।
ਸਹੀ ਆ ਬਾਈ, ਪੂਰੀ ਵਜਨ ਵਾਲੀ ਆ, ਰਾਜੀ ਆ।
ਬਾਕੀ ਡਾਕਟਰ ਸੂਈ ਕਰਕੇ ਵਹਿੜ ਨੇ ਪੁੜਾ ਵੀ ਨਹੀਂ ਚੱਕਿਆ।
ਠੀਕ ਆ।
ਜੋ ਕੋਕਾ ਖਚਾਕੀ ਜਮਾ ਗੋਲੇ ਵਰਗੀ ਗੋਲ ਹੋ ਜਾਣਾ ਨੇ।
ਕਿਆ ਬਾਤ ਆ, ਲੈ ਪ੍ਰਿੰਟ ਹੀ ਬਾਹਲਾ ਚੰਗਾ ਕਰਮ ਵਾਲੀ ਦਾ ਕਰੀ ਬਾਈ।
ਬਾਕੀ ਡਾਕਟਰ ਪ੍ਰਿੰਟ ਪ੍ਰਿੰਟ ਊਂ ਵੀ ਸਲੀਨ ਵਰਗੀ ਪਈ ਆ ਜਮਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ।
ਲਿਆ ਕੇ ਬੰਨਤੀ। ਭਾਵੇਂ ਐਂ ਬਹਿ ਜਾ ਥੱਲੇ, ਕਹਿਣਾ ਕਰਨਾ ਜਮੀ ਨਹੀਂ ਕੁਛ।
ਖੁੜਨੀ ਦੇਖ ਨਾ, ਲੇਵਾ ਦੇਖ।
ਲੇਵਾ ਦੇਖ ਡਾਕਟਰ।
ਕਿਆ ਬਾਤ।
ਬਾਕੀ ਡਾਕਟਰ ਫਿਟਿੰਗ ਵਾਲਾ ਲੇਵਾ, ਪੂਰੀ ਪੱਕੀ ਜੜ ਦਾ ਲੇਵਾ, ਨਾਮ ਟੈਟ ਆਵੇ। ਤੇ ਬਾਕੀ ਥਣ ਇੰਨਾ ਕੁ ਚੰਗਾ, ਗਲਾਸਾਂ ਵਰਗੇ ਥਣ ਆ।
ਗਲਾਸਾਂ ਵਰਗੇ ਥਣ ਆ ਬਾਈ।
ਤੇ ਚਵਾਈ ਡਾਕਟਰ ਇੰਨੀ ਕੁ ਸੀਲ ਠੰਡੀ ਹੈਗੀ। ਆਹ ਲੈ ਉੱਠ ਕੇ ਐਂ ਫੇਰ ਬਹਿ ਜਾ ਥੱਲੇ ਲੈ।
ਲੈ ਬਾਈ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ, ਜਿਵੇਂ ਮਰਜ਼ੀ ਬਹਿ ਜਾ। ਕਿਆ ਬਾਤ ਆ, ਲੈ ਚੋਣ ਦਿਖਾਉਂਦੇ ਆ ਕਰਮ ਵਾਲੀ ਦਾ, ਚੋਣ ਦੇਖੋ ਬਈ, ਚੋਣ ਬੜਾ ਚੰਗਾ ਹਨਾ ਬਾਈ।
ਚੋਣ ਦੇ ਡਾਕਟਰ ਜਮਾ ਖੱਟਾ ਖੱਟਾ ਬੜਾ ਹੈਗਾ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਨਾ। ਕਿਆ ਬਾਤ ਹੈ ਲੈ।
ਚਵਾਈ ਦਾ ਡਾਕਟਰ ਮੱਛੀ ਮੋਟਰ ਵਰਗੀ ਆ। 2 ਮਿੰਟਾਂ 'ਚ ਅਗਲਾ ਚੋ ਕੇ ਉੱਠ ਖੜਿਆ ਕਰੂਗਾ।
ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ, ਬਾਹਲੀ ਠੰਡੀ ਸੀਲ ਆ ਹਨਾ।
ਬਾਹਲੀ ਨਹੀਂ ਆਇਆ ਡਾਕਟਰ, ਕੋਈ ਬੱਚਾ ਨਹੀਂ ਛੱਡਿਆ, ਕੁਛ ਨਹੀਂ ਕਰਿਆ। ਮੰਨ ਕੇ ਚੱਲ ਆਈ ਆਪਾਂ ਉਧਰੋਂ ਲੈ ਕੇ ਥੱਲੇ ਬਹਿ ਗਏ। ਜਮਾ ਕਹਿਣਾ ਕਰਨਾ ਕਰਮ ਵਾਲੀ ਨੇ ਜਮੇ ਨਹੀਂ ਕੁਛ।
ਸਹੀ ਗੱਲ ਆ।
ਲੈ ਦਿਖਾ ਡਾਕਟਰ, ਜਮਾ ਖੱਟਾ ਖੱਟਾ ਬੋਲਾ।
ਕਿੰਨੀਆਂ ਕੁ ਧਾਰਾਂ ਮਾਰੀਆਂ ਕਿ ਨਹੀਂ ਬਈ?
ਤੇ ਬਾਕੀ ਡਾਕਟਰ ਥਣ ਥੁਣ ਚੈੱਕ ਕਰਾ ਦੇ।
ਬਾਕੀ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ, ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ।
ਬਾਕੀ ਇਧਰੋਂ ਡਾਕਟਰ ਖੜਨੀ ਤੇ ਕੱਦ ਵਜਨ ਚੈੱਕ ਕਰਾ ਦੀ ਬੈੜ ਦਾ ਵੀ ਕਿੰਨਾ ਕੱਦ ਵਜਣਾਗਾ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ ਬਾਈ। ਅੱਗੇ ਭਰਾ ਆ ਗਈ 2 ਨੰਬਰ।
ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਹੈ ਵੀਰੇ?
ਇਹ ਵੀ ਡਾਕਟਰ ਕੱਲ ਕਦੀ ਸੂਈ ਵੀ ਹੈਗੀ।
ਬੱਚਾ ਕੀ ਦੇਤਾ?
ਬੱਚਾ ਹੀ ਇਹਦੇ ਮਗਰ ਡਾਕਟਰ।
ਬੱਚਾ ਦੇਤਾ ਬਈ, ਵਜਨ ਬਹੁਤ ਆ ਬੈਠ ਤੇ।
ਬਾਕੀ ਡਾਕਟਰ ਕੱਦ ਤੇ ਵਜਨ, ਬਾਕੀ ਚੈੱਕ ਕਰਾਇਆ ਡਾਕਟਰ ਕਿੰਨਾ ਹੈਗਾ।
ਕੀ ਬਾਤ ਆ ਯਾਰ।
ਲੈ।
ਫੁੱਲ ਬਰੀਡ, ਨਾਸਾਂ ਗੁਲਾਬੀ, ਥਣ ਗੁਲਾਬੀ ਬਈ, ਸੂਈ ਸਵਾਈ ਆ, ਬਰੀਡ ਬਾਹਲੀ ਆ ਬੈਠ ਤੇ।
ਬਾਕੀ ਡਾਕਟਰ ਫੇਸ ਫੂਸ ਬੈਠ ਦਾ ਇੰਨਾ ਕੁ ਚੰਗਾ ਹੈਗਾ, ਕਿੰਨਾ ਕਹਦੇ ਓਨਾ।
ਸਹੀ
ਤੇ ਬਾਕੀ ਡਾਕਟਰ ਕੱਦ ਵਜਨ ਇਹਦਾ ਵੀ ਦਿਖਾ ਦੇ। ਪੂਰੀ ਡਾਕਟਰ ਵਜਨ ਚ ਵਹਿੜ ਆਈ।
ਜਾਨ ਵਾਲੀ ਆ।
ਪੂਰੀ ਡਾਕਟਰ, ਤਾਹਾਂ ਤੋਂ ਚੌੜੀ ਚਾੜੀ ਦਿਖਾ ਦੇ ਕਿੰਨੀ ਹੈਗੀ।
ਸਹੀ ਆ।
ਤੂੰ ਵੀ ਡਾਕਟਰ ਗੋਲੇ ਵਰਗੀ ਪਈ ਹੈਗੀ।
ਸਹੀ ਆ।
ਮੰਨ ਕੇ ਚੱਲ ਹੁਣ ਪੁੜਾ ਚੱਕਣ ਲੱਗ ਗਈ।
ਲੇਵਾ ਦੇਖੀ ਬਾਈ।
ਲੈ ਬਈ।
ਮੂਹਰੋਂ ਲੇਵਾ ਚੈੱਕ ਕਰੋ ਪਹਿਲਾਂ, ਠੰਡੀ ਚੈੱਕ ਕਰੋ ਲੈ।
ਲੈ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ।
ਬਾਕੀ ਜਿਹੜਾ ਥਣ ਚੈੱਕ ਕਰਾ ਦੇ ਬੈਠ ਦਾ।
ਤੇ ਨਾੜਾਂ ਚੈੱਕ ਕਰਵਾਉਂਦੇ, ਨਾਲੇ ਥਣ ਦਾ ਸਾਈਜ਼ ਚੈੱਕ ਕਰਵਾਉਂਦੇ। ਲੈ, ਪਹਿਲਾਂ ਲੇਵੇ ਦੀਆਂ ਨਾੜਾਂ ਚੈੱਕ ਕਰੋ ਲੈ, ਵੱਡੀ ਨਾੜ ਦੇਖੀ ਬਾਈ।
ਦੇ ਡਾਕਟਰ।
ਕੀ ਬਾਤ।
ਇਹ ਬੜਾ ਦੁੱਧ ਪਾਉਣੇ ਡਾਕਟਰ, ਫਿਰ ਪਾਉਣਗੀਆਂ ਵੀ ਕਿਹੜੀਆਂ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਈ, ਕਿਆ।
ਦੇ ਡਾਕਟਰ, ਪੂਰਾ ਮੁੱਠੀ ਵਾਲਾ ਥਣ ਹੈਗਾ। ਨਾ ਡਾਕਟਰ ਭਾਵੇਂ ਪੱਕੇ ਦੇ ਬੰਨੀ ਰੱਖੇ, ਥਣ ਮਸਲ ਦੀ ਵੀ ਨਹੀਂ ਹੈ।
ਸਹੀ ਆ ਬਾਈ। ਚਵਾਈ ਚੁਈ ਕਿਵੇਂ ਆ ਭਰਾ?
ਚਵਾਈ ਚੂਈ ਤਾਂ ਡਾਕਟਰ ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਦੇ ਉਨੀ। ਤੇ ਬਾਕੀ ਡਾਕਟਰ ਪਸਾਂਤ ਲੇਵਾ ਦਿਖਾ ਦੇ ਕਿੰਨਾ ਚੰਗਾ।
ਬਾਤ ਆ ਬਾਈ, ਬਹੁਤ ਸੋਹਣਾ।
ਲੇਵਾ ਡਾਕਟਰ, ਚੜਾਈ ਚੜੂਈ ਦੇਖ।
ਬਾਕੀ ਢਿੱਲਾਂ ਜਿਹੀਆਂ ਦਿਖਾਉਂਦੀ ਆ ਹਜੇ ਕਿ ਨਹੀਂ?
ਇਹ ਮੰਨ ਕੇ ਡਾਕਟਰ ਚੋਂਗਾ ਵੀ ਆ ਤੜਕੇ, ਤੂੰ ਹੱਥ ਨੂੰ ਦੇਖੀ ਬਣਦੀਆਂ।
ਕਿਆ ਬਾਤ ਆ, ਵੱਡੀ ਨਾੜ ਦੁੱਧ ਵਾਲੀ ਇੱਧਰ ਵੀ ਬਹੁਤ ਚੰਗੀ ਆ ਬਾਈ ਕਰਮ ਵਾਲੀ ਦੇ। ਲੇਵਾ ਦੇਖੋ, ਫਿਟਿੰਗ ਚੈੱਕ ਕਰ ਲਓ ਲੇਵੇ ਦੀ, ਕਮਾਲ ਆ। ਫੁੱਲ ਕੱਦ ਉੱਤੋਂ ਪੱਧਰ, ਕੋਈ ਢੂਈ ਨਹੀਂ ਚੱਕਦੀ, ਕੋਈ ਲਿੱਸੀ ਨਹੀਂ, ਲਾਵੀ ਨਹੀਂ, ਕਿ ਨਹੀਂ ਬਾਈ?
ਵਜਨ ਵੁਜਨ ਬਹੁਤ ਆ ਡਾਕਟਰ ਬੈਠ ਚ, ਬਾਕੀ ਕੱਦ ਦਿਖਾ ਦੇ।
ਖੋਲ ਦੇ ਬਾਈ ਮਾੜਾ ਜਿਹਾ, ਤੋੜ ਕੇ ਦਿਖਾ ਦੇ। ਸੂਈ ਸਵਾਈ, ਫੁੱਲ ਬਰੀਡ ਤੇ ਪੂਰੀ ਪਲੀ ਵੀ, ਵੱਡੇ ਗੁਲਾਬੀ ਆ,
ਦੇ ਡਾਕਟਰ ਫੇਸ ਫੂਸ ਤੇ ਢਾਂਚਾ ਢੂੰਚਾ ਬੈਠ ਦਾ ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ।
ਸਹੀ ਆ ਬਾਈ, ਲੈ ਕਿਆ ਬਾਤ ਆ ਬਾਈ। ਤੋਰਾ ਚੈੱਕ ਕਰ ਕਿ ਨਹੀਂ ਬਾਈ?
ਤੋਰਾ ਤਾਰਾ ਬਾਕੀ ਡਾਕਟਰ ਸੀਲ ਠੰਡੀਆਂ ਵਹਿੜਾਂ ਬਾਹਲੀਆਂ ਨਜਾਇਜ਼ ਹੀ ਹੈਗੀਆਂ। ਉਹ ਦੇਖ ਲੈ, ਮੰਨ ਕੇ ਚੱਲ ਇੱਥੇ ਖੜਾ ਲਾ ਤੇ ਰੱਸਾ ਸਿੱਟ ਦੇ ਉੱਤੇ, ਭਾਵੇਂ ਐਂ ਥੱਲੇ ਬਹਿ ਜਾ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਰੱਸਾ ਸਿੱਟਤਾ ਬਾਈ ਨੇ ਧੌਣ ਤੇ। ਕਿਆ ਬਾਤ ਆ ਬਾਈ, ਲੈ ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ ਨੇ। ਬਿਊਟੀ ਚੈੱਕ ਕਰੋ ਕਿ ਨਹੀਂ ਬਾਈ?
ਬਾਕੀ ਡਾਕਟਰ ਦੁੱਧ ਤਾਂ ਕਿਲੋ ਖੰਡ ਭਾਵੇਂ ਪਸ਼ੂ ਘੱਟ ਦੇ ਦੇ, ਸੀਲ ਠੰਡਾ ਹੋਵੇ।
ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਖਿੱਚ ਕੇ ਮੁੱਲ ਰੱਖਾਂਗੇ। ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਰੱਖਦੇ, ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆਗੇ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਲੈ। ਠੰਡੀ ਬਹੁਤ ਆ ਨਾ।
ਬਾਕੀ ਡਾਕਟਰ ਲੇਵੇ ਦੀ ਚੜਾਈ ਚੜੂਈ ਦਿਖਾ ਦੇ ਕਿੰਨੀ ਹੈਗੀ। ਬਹੁਤ ਨਜਾਇਜ਼ ਡਾਕਟਰ, ਮੰਨ ਕੇ ਚੱਲ ਹੱਥ ਨੂੰ ਢਿੱਲਾਂ ਢੁੱਲਾਂ ਕੱਢ ਗਈ, ਫਿਰ ਉਹਦਾ ਫਾਹ ਜਾਣਾ ਡਾਕਟਰ ਨੇ ਜਮਾਂ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ।
ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕਾ, ਅਮਾਈ ਬਹਿ ਜਾ ਥੱਲੇ।
ਲੈ ਬਾਈ, ਕਹਿਣਾ ਕੁਛ ਨਹੀਂ ਹੈ ਨਾ।
ਜਮੇ ਡਾਕਟਰ ਕਹਿਣਾ ਕਰਨਾ ਕੁਛ
ਠੰਡੀ ਸੀਲ ਫੁੱਲ ਆ। ਲੇਵਾ ਦੇਖੋ ਕਰਮ ਵਾਲੀ ਦਾ, ਪਿੱਛੇ ਤੋਂ ਚੌੜੀ ਚੂੜੀ ਫੁੱਲ ਆ। ਚੋਣ ਦੇ ਬਈ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ।
ਬਾਹਲਾ ਚੰਗਾ ਚੋਣਾ ਕਿ ਨਹੀਂ?
ਬਾਹਲਾ ਨਹੀਂ ਐ ਡਾਕਟਰ, ਕਿੱਥੇ ਪੈਰ ਧਰ ਲਿਆ, ਪੈਰ ਤਾਂ ਪੱਟਣਾ ਹੀ ਨਹੀਂ ਕਰਮ ਵਾਲੀ ਨੇ।
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਹੈ। ਬਾਕੀ ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਨਹੀਂ ਐਡੀਆਂ ਐਡੀਆਂ ਵਹਿੜਾਂ ਦੇ ਮੁੱਲ ਹਨਾ ਬਈ ਮਾਰਕੀਟ 'ਚ ਪਤਾ ਕਰ ਲਏ ਹਨਾ।
ਬਹੁਤ ਨਜਾਇਜ਼ ਮੁੱਲ ਕਰਦੇ ਆ ਬਾਕੀ ਡਾਕਟਰ। ਚੁਆਈ ਚੂਈ ਦਿਖਾ ਦੇ ਲੈ, ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ।
ਤੇ ਬਾਕੀ ਡਾਕਟਰ ਹੁਣ ਪਸਮਾ ਕਰਦਾ ਵੈੜ ਨੂੰ, ਦੇਖ ਲੈ ਇੰਨੇ ਨਾ ਥਣ ਦਿਖਾ ਦੇ ਕਿੰਨਾ ਚੰਗਾ ਕੱਢਿਆ ਲੈ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੁੱਲ ਬਰੀਡ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ।
ਬਾਕੀ ਡਾਕਟਰ ਚਮਕ ਚੌਂਕ ਬਹੁਤ ਆ ਵੈੜ ਦੀ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਆ ਭਰਾ ਇਹ?
ਇਹ ਮੰਨ ਕੇ ਚੱਲ 20 ਕੁ ਮਿੰਟ ਹੋਏ ਡਾਕਟਰ, 6 ਦੰਦ ਆ ਮੂੰਹੋਂ।
ਬੱਚਾ ਕੀ ਦਿੱਤਾ?
ਬੱਚਾ ਦਿੱਤਾ ਡਾਕਟਰ ਕਾਕਾ, ਬੱਚੇ ਦਾ ਕੋਈ ਲੇਖਾ ਹੀ ਨਹੀਂਗਾ, ਇੰਨਾ ਕੁ ਚੰਗਾ ਬੱਚਾ ਹੈਗਾ।
ਸਹੀ ਗੱਲ ਆ ਬਾਈ, ਬਾਹਲੀ ਬਰੀਡ ਆ ਨਾ ਬੱਚੇ ਦੇ।
ਹਾਂ ਡਾਕਟਰ।
ਕਿਆ ਬਾਤ।
ਜੇ ਕਦੇ ਵੱਛੀ ਹੁੰਦੀ ਕੋਈ ਮੁੱਲ ਹੀ ਨਹੀਂ ਸੀਗਾ।
ਸਹੀ ਆ। ਨਾਸਾਂ ਗੁਲਾਬੀ, ਦੰਦਾਂ 'ਚ ਵੈੜ ਆ।
ਬਾਕੀ ਫੇਸ ਫੂਸ ਦਿਖਾ ਡਾਕਟਰ।
ਬਿਊਟੀ ਚੈੱਕ ਕਰ ਕਿ ਨਹੀਂ?
ਬਾਹਲੀ ਨਜਾਇਜ਼ ਬਿਊਟੀ ਆ ਡਾਕਟਰ।
ਤੇ ਲੇਵੇ ਦੀਆਂ ਨਾੜਾਂ ਚੈੱਕ ਕਰਾ ਦੇਣ ਦੇ ਪਹਿਲਾਂ ਹੀ। ਕਿਆ ਬਾਤ ਆ, ਲੈ ਕੱਲੀ ਕੱਲੀ ਨਾੜ ਨਾ ਐ ਖੜੀ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ ਤੇ ਦੁੱਧ ਵਾਲੀ ਨਾੜ ਚੈੱਕ।
ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਇੰਨੀ ਕੁ ਹੈਗੀ ਲੈ। ਥਣ ਥੁਣ ਦਿਖਾ ਡਾਕਟਰ, ਗਲਾਸਾਂ ਵਰਗੇ ਥਣ ਲੱਗੇ ਹੋਏ।
ਲੈ।
ਬਾਕੀ ਸੀਲ ਠੰਡੀ ਦਾ ਡਾਕਟਰ ਦੇਖ ਲੈ, ਭਾਵੇਂ ਐਂ ਬੈਠਾ ਰਹਿ ਥੱਲੇ, ਕਿਹੜਾ ਕਰਨਾ ਜਮੇ ਹੀ ਨਹੀਂ ਕੁਛ। ਤੇ ਲੇਵੇ ਨਾੜਾਂ ਨੂੜਾਂ ਦਿਖਾ ਦੇ ਕਿੰਨੀਆਂ ਆਈਆਂ। ਆ ਪਰੋਇਆ ਪਿਆ ਲੇਵਾ ਨਾੜਾਂ ਨਾਲ।
ਸਹੀ ਗੱਲ ਆ।
ਬਾਕੀ ਡਾਕਟਰ ਲੇਵਾ ਹੈ ਵੀ ਗੁਲਾਬੀ ਗੁਲਾਬੀ ਆ, ਦੇਖ ਲੈ।
ਪੂਰੀ ਜਾਤ ਵਾਲੀ ਬਰੀਡ ਵਾਲੀ ਵਹਿੜ ਆ ਕਿ ਨਹੀਂ ਬਈ?
ਹਾਂ ਵੀ।
ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਾਹਲਾ ਚੰਗਾ।
ਬਾਕੀ ਡਾਕਟਰ ਕਲਰ ਚੈੱਕ ਕਰਾ ਦੇ ਵੈੜ ਦਾ ਦੇ।
ਕਿਆ ਬਾਤ ਆ, ਲੈ ਪ੍ਰਿੰਟ ਚੈੱਕ ਕਰੋ, ਇਹ ਪ੍ਰਿੰਟ ਦੀ ਮੰਗ ਬਹੁਤ ਆ ਕਿ ਨਹੀਂ?
ਮੰਗ ਬਹੁਤ ਆ। ਬਾਕੀ ਡਾਕਟਰ ਵੱਛੀ ਅੰਗ ਹੈਗੀ, ਉਹ ਡਾਕਟਰ ਸਲੀਨ ਵਰਗੀ ਪਈ ਆ। ਬਾਕੀ ਥੱਲਿਓਂ ਥੁੱਲਿਓਂ ਮਗਰੋਂ ਮੂਹਰੋਂ ਲੇਵਾ ਚੈੱਕ ਕਰਾ ਦੇ।
ਕਿਆ ਬਾਤ ਆ ਵੀ, ਲੇਵਾ ਬੜਾ ਕਮਾਲ ਆ ਹਨਾ, ਬਹੁਤ ਸੋਹਣੀ ਫੀਡਿੰਗ ਲੇਵੇ ਦੀ।
ਤਿਆਰੀ ਐਦੂੰ ਵੀ ਹੋਰ ਕਰ ਜਾਣੀ ਆ ਥੱਲੇ।
ਸਹੀ ਗੱਲ ਆ, ਫੀਡਿੰਗ ਚੈੱਕ ਕਰੀਂ ਲੇਵੇ ਦੀ ਲੈ।
ਪੂਰਾ ਡਾਕਟਰ ਫਿੱਟ ਲੇਵਾ ਹੈਗਾ, ਨਾ ਮਟੈੜਸ ਆਵੇ ਲੇਵੇ ਨੂੰ। ਬਾਕੀ ਨਾ ਡਾਕਟਰ ਥਣ ਮਸਲੇ ਇੰਨਾ ਕੁ ਚੰਗਾ ਲੱਗਿਆ ਵੱਛੀ ਨੂੰ।
ਸਹੀ ਗੱਲ ਆ।
ਬਾਕੀ ਫੇਸ ਫੂਸ ਦੀ ਬਾਹਲੀ ਨਹੀਂ ਆਇਆ, ਚੰਗੀ ਆ ਡਾਕਟਰ।
ਲੈ ਬਿਊਟੀ ਚੈੱਕ ਕਰ ਬਈ, ਇੱਕ ਨੰਬਰ ਬੱਚਾ ਹੈਗਾ, ਹਜੇ ਉਮਰ ਵੀ ਕੁਛ ਨਹੀਂ ਗੀ ਕਰਮ
ਹਲੇ ਡਾਕਟਰ ਵਧਣਾ ਵੱਛੀ ਨੇ ਗਾਹਾਂ ਵਾਲੇ ਸੂਏ ਨੂੰ ਹੋਰ।
ਸਹੀ ਗੱਲ ਆ। ਖੋਲ ਦੇ ਮਾੜੀ, ਤੋਰ ਦੀ। ਬੱਚਾ ਕਰਮ ਵਾਲੀ ਨੇ ਬਹੁਤ ਚੰਗਾ ਦਿੱਤਾ, ਬਰੀਡ ਬਹੁਤ ਚੰਗੀ।
ਪਿਛਲੇ ਸਾਲ ਡਾਕਟਰ ਵੱਛੀ ਸੀਗੀ, ਵੱਛੀ ਵੀ ਜਮਾ ਆਹੀ ਚੀਜ਼ ਸੀਗੀ।
ਠੀਕ ਆ।
ਹਾਂ। ਬਾਕੀ ਬੱਚੇ ਬਹੁਤ ਨਜਾਇਜ਼ ਚੰਗੇ ਪਾਉਂਦੀ ਆ।
ਸਹੀ ਆ ਬਈ, ਲੈ ਬਰੀਡ ਚੈੱਕ ਕਰੋ, ਬਰੀਡ ਇੱਕ ਨੰਬਰ ਆ, ਬਾਕੀ ਜਾਨ ਵਾਲੀ ਵਹਿੜ ਆ।
ਬਾਕੀ ਡਾਕਟਰ ਜਵਾਨੀ ਚ ਆ ਹਜੇ ਵੱਛੀ। ਮੰਨ ਕੇ ਚੱਲ ਬਾਕੀ ਲੇਵਾ ਲੂਵਾ ਵੱਛੀ ਦਾ, ਫੇਸ ਫੂਸ। ਇੱਥੋਂ ਡਾਕਟਰ ਖੜਨੀ ਖੁੜਨੀ ਚੈੱਕ ਕਰਾ ਦੇ ਫੇਸ।
ਕਿਆ ਬਾਤ।
ਐ ਵੱਛੀਆਂ ਵਾਲਾ ਲੱਗਿਆ ਡਾਕਟਰ ਜਮਾ।
ਮੁੱਲ ਭਰਾ ਜਾਇਜ਼ ਹੀ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਬਾਹਲੇ ਦਾ ਡਾਕਟਰ ਮੁੱਲ ਹੀ ਨਹੀਂ ਕਰਨੇ ਆਪਾਂ।
ਜਮਾ ਖਿੱਚ ਕੇ ਮੁੱਲ ਰੱਖਾਂਗੇ, ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਰੱਖਦੇ, ਮੁੱਲ ਜਮਾ ਜਾਇਜ਼ ਰੱਖਾਂਗੇ। ਕਿਆ ਬਾਤ ਆ ਬਾਈ।
ਚੀਜ਼ ਹੈ ਇੱਕ ਕਿ ਨਹੀਂ ਬਾਈ?
ਹਾਂ ਬਈ। ਬਾਕੀ ਡਾਕਟਰ ਬੱਚੀ ਐਂਗਾ ਤੇ ਵਜਨ ਵੁਜਨ ਵੀ ਬੱਚੀ 'ਚ ਪੂਰਾ ਫੁੱਲ ਆਗਾ। ਬਾਕੀ ਸੂਈ ਕਰਕੇ ਡਾਕਟਰ ਕੋ ਕੋਕ ਚੱਕ ਲੀਆਂ, ਗੋਲੇ ਵਰਗੀ ਬਣ ਜਾਣਾ।
ਲੈ ਬਾਈ, ਥਣ ਦੇਖੀ ਪੂਰਾ ਗਿੱਠ ਤੇ ਲੱਗਿਆ ਤੇ ਵੱਡੀ ਨਾੜ ਇੱਧਰ ਵੀ ਦੁੱਧ ਵਾਲੀ ਬਹੁਤ ਚੰਗੀ ਆ, ਦੁੱਧ ਵਾਲਾ ਪੀਸ ਆ।
ਬਾਕੀ ਡਾਕਟਰ ਕੱਦ ਚੈੱਕ ਕਰਾ ਦੇ ਵੀ ਕਿੰਨਾ ਕੱਦ ਆ ਬੈੜ ਦਾ।
ਕੱਦ ਦਾ ਬਾਈ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕਿਆ ਬਾਤ ਆ।
ਤੇ ਬਾਕੀ ਪਿੱਛੋਂ ਲੇਵਾ ਲੂਆ ਦਿਖਾ ਦੇ ਡਾਕਟਰ। ਲੈ ਲੇਵੇ ਡਾਕਟਰ ਨਾੜਾਂ ਮਗਰ ਵੀ ਹੈਗੀਆਂ, ਮੂਹਰੇ ਤਾਂ ਹੋਣੀਆਂ ਹੀ ਹੋਣੀਆਂ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾਗਾ, ਠੀਕ ਆ ਕਿ ਨਹੀਂ? ਧਾਰਾਂ ਮਾਰ ਦੇ ਬਾਈ। ਚੋਣ ਬੜਾ ਚੰਗਾ ਹਨਾ?
ਚੋਣ ਦਾ ਡਾਕਟਰ ਬੜਾ ਨਜਾਇਜ਼ ਚੰਗਾ ਹੈਗਾ।
ਲੈ ਜਮਾ ਹੀ ਬੌਲਾ ਆ ਜੇ ਕਿ ਨਹੀਂ?
15 ਹੋਇਆ ਸੂਈ ਨੂੰ।
ਕਿਆ ਬਾਤ ਹੈ ਬਈ। ਚਵਾਈ ਚਵੀ ਬਾਹਲੀ ਚੰਗੀ ਆ ਕਰਮਾਂ ਦੀ, ਲੈ ਇੱਕ ਨੰਬਰ ਚੋਣ ਲੱਗੀ। ਕਿਆ ਬਾਤ। ਲੈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ। ਲੈ।
ਹੈ ਡਾਕਟਰ ਕਦੋਂ ਮੰਨ ਕੇ ਚੱਲ ਦੁੱਧ ਤੇ ਆ ਗਈ ਬੱਚੀ ਨੇ, ਉਹ ਚਵਾਈ ਬਣਾਉਣੀ ਆ, ਚੀਚੀਆਂ ਵਰਗੀ ਧਾਰ ਆ ਡਾਕਟਰ।
ਪੋਲੀ ਬਹੁਤ ਆ ਚਵਾਈ ਹਨਾ?
ਹਾਂ ਵੀ। ਦੇਖ ਲੈ ਡਾਕਟਰ, ਜਮਾ ਬੌਲਾ ਹੀ ਆ ਇਹ ਤਾਂ।
ਜਮਾ ਖੱਟਾ ਬੌਲਾ ਬਾਈ ਹਨਾ। ਤੇ ਮੁੱਲ ਵੀ ਬਾਈ ਕਹਿੰਦਾ ਬਾਹਲਾ ਨਹੀਂ ਰੱਖਦੇ।
ਇਹਦਾ ਡਾਕਟਰ ਮਾੜੀਆਂ ਮੋਟੀਆਂ ਬੱਚੀ ਭਲਾ ਪਾਈ ਫਿਰਦੀ ਹੈਗੀ ਲੇਵੇ ਚ। ਮੰਨ ਕੇ ਚੱਲ ਕਦੋਂ ਡੰਗ ਤੇ ਆ ਗਈ, ਮੰਨ ਕੇ ਚੱਲ ਬਹੁਤ।
ਲੈ ਬਾਈ, ਬਰੀਡ ਬਾਹਲੀ ਆ ਕਰਮ ਵਾਲੀ ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ ਬਾਈ। ਅੱਗੇ ਵੀਰੇ ਲਾਸਟ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਹੈ ਵੀਰੇ?
ਇਹ ਵੀ ਡਾਕਟਰ ਕੱਲ ਦੀ ਸੂਈ ਵੀ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਇਹਦੇ ਮਗਰ ਡਾਕਟਰ।
ਬੱਚਾ ਦੇਤਾ ਬਾਈ, ਠੀਕ ਆ। ਥਣ ਲੇਵਾ ਬੜਾ ਚੰਗਾ ਹਨਾ?
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਇਹਦੀ ਵੀ ਚੈੱਕ ਕਰਾ ਦੇ। ਜਮਾ ਫਿੱਟ ਲੇਵਾ ਹੈਗਾ।
ਸਹੀ ਹੈ।
ਤੇ ਬਾਕੀ ਥਣ ਥੁਣ ਬੈੜ ਦਾ ਇੰਨਾ ਕੁ ਚੰਗਾ ਲੱਗਿਆ, ਕਿੰਨਾ ਕਹਦੇ ਉਹਨਾਂ। ਦੇਖ ਲੇਵਾ ਡਾਕਟਰ।
ਲੇਵਾ ਦੇਖ ਲੈ।
ਮਾੜੀਆਂ ਮੋਟੀਆਂ ਭਲਾ ਇਹ ਪਾਈ ਫਿਰਦੀ ਆ ਡਾਕਟਰ ਤਾਜੀ ਕਰਕੇ।
ਬਾਕੀ ਥਣ ਹੀ ਬੜਾ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਦਾ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੇ।
ਲੈ ਡਾਕਟਰ, ਸੀਲ ਠੰਡੀ ਕਰਮ ਵਾਲੀ।
ਕਰ ਲਓ ਦੁੱਧ ਵਾਲੀ। ਬਾਕੀ ਠੰਡੀ ਬਹੁਤ ਆ ਲੈ।
ਦੇਖ ਡਾਕਟਰ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਕੱਦ ਹੀ ਬਾਹਲਾ ਯਾਰ ਬੈਠਦਾ ਹਨਾ ਬਾਈ।
ਬਾਕੀ ਡਾਕਟਰ ਲੇਵੇ ਨਾੜਾਂ ਦਿਖਾ ਦੇ ਕਿੰਨੇ ਆ, ਪਰੋਇਆ ਪਿਆ ਇਹਦਾ ਵੀ ਲੇਵਾ।
ਲੈ।
ਦੇ।
ਨੇੜ ਤੋਂ ਚੈੱਕ ਕਰਵਾਨੇ, ਕੱਲੀ ਕੱਲੀ ਨਾੜ ਨਾ ਐ ਬਰੀਕ, ਸਾਰੀਆਂ ਦੀਂਦੀਆਂ ਕਰਮ ਵਾਲੀ।
ਬਾਕੀ ਡਾਕਟਰ ਬਰੀਕੀ ਜਾਂ ਦੁੱਧ ਵਾਲਾ ਪੀਸ ਹੈਗਾ। ਬਾਕੀ ਕੱਦ ਇਹਦਾ ਵੀ ਚੈੱਕ ਕਰਾ ਡਾਕਟਰ ਕਿੰਨਾ ਗੱਲ ਆ।
ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ। ਫੁੱਲ ਕੱਦ, ਫੁੱਲ ਬਰੀਡ, ਕੋਈ ਛੋਟੀ ਨਾ ਮੰਨਿਓ ਕਿ ਨਹੀਂ ਬਾਈ?
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਤਾਂ ਇੰਨੀ ਚੰਗੀ ਲੱਗੀ ਆ ਬੱਚੇ ਨੂੰ, ਕਿੰਨੀ ਕਹਦੇ ਉਨੀ। ਬੜਾ ਨਜਾਇਜ਼ ਫਿੱਟ ਲੇਵਾ ਡਾਕਟਰ।
ਸਹੀ ਗੱਲ ਹੈ, ਫੀਡਿੰਗ ਚੈੱਕ ਕਰੋ ਲੇਵੇ ਦੀ ਕਿ ਨਹੀਂ ਬਾਈ?
ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਡਾਕਟਰ ਆਥਣ ਨੂੰ ਕੱਢਿਆ ਨਹੀਂ ਆਇਆ, ਬੱਚੀ ਨੇ ਫਸ ਫਸ ਤੁਰਨਾਗਾ।
ਸਹੀ ਹੈ ਬਾਈ।
ਇਹ ਵੀ ਡਾਕਟਰ ਵਾਲਾ ਬੱਚੀ ਆਪਣੇ ਦੰਦਾਂ 'ਚ ਹੋਵੇ, ਬਾਕੀ ਆਪਾਂ ਦੇਖੀ ਨਹੀਂ। ਫੇਸ ਫੂਸ ਦਿਖਾਏ ਡਾਕਟਰ ਲੈ।
ਲੈ ਬਾਈ, ਫੇਸ ਦੀ ਬਿਊਟੀ।
ਬੱਚੀਆਂ ਵਾਲਾ ਫੇਸ ਆ ਡਾਕਟਰ ਜਮਾ।
ਕਿਆ ਬਾਤ ਆ, ਬਿਊਟੀਫੁਲ ਆ ਹਨਾ।
ਤੇ ਇੱਧਰ ਉੱਧਰ ਵੀ ਨਾੜਾਂ ਨੂੜਾਂ ਡਾਕਟਰ ਲੇਵੇ ਦੇ ਬਹੁਤ ਆ।
ਕੱਦ ਫੁੱਲ ਆ, ਬਿਊਟੀਫੁਲ ਆ ਤੇ ਨਾੜਾਂ ਲੇਵੇ ਦੇ ਚਾਰ ਚੁਫੇਰੇ ਓਨੀਆਂ ਨੇ।
ਤੇ ਬਾਕੀ ਥਣ ਥੁਣ ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ। ਬਾਕੀ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਹੈ ਡਾਕਟਰ।
ਖੋਲੀ ਮਾੜੀ, ਤੋਰੀ ਬਾਈ।
ਸੂਈ ਸਵਾਈ ਆ, ਚਵਾਈ ਕਿਵੇਂ ਆ ਭਰਾ?
ਚਵਾਈ ਦਾ ਡਾਕਟਰ ਬਹੁਤ ਨਜਾਇਜ਼ ਚੰਗੀ ਡਾਕਟਰ, ਥੱਲਿਓਂ ਤਾਂ ਕੋਈ ਵੈੜ ਨਹੀਂ ਮਾੜੀ।
ਲੈ ਬਾਈ, ਤੋਰਾ ਚੈੱਕ ਕਰ ਲਿਓ ਕਰਮ ਵਾਲੀ ਦਾ ਤੇ ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ, ਕੋਈ ਟੁੱਟਮਾ ਨਹੀਂ ਕੋਈ ਹਨਾ, ਇਹ ਨਹੀਂਗਾ।
ਜਮਾ ਡਾਕਟਰ ਫਿੱਟ ਲੇਵੇ ਦੀ ਹੈਗੀ, ਮੰਨ ਕੇ ਚੱਲ ਜਮਾ ਨਵਾਂ ਹਾਣ ਹੈਗੀ, ਗਾਹਾਂ ਨੂੰ ਵਧਣਾ ਡਾਕਟਰ।
ਸਹੀ ਆ।
ਬਾਕੀ ਤਾਜੀ ਵੈੜ ਹੈ ਡਾਕਟਰ, ਕੁੱਕ ਚੱਕਣੀ ਆ ਵੈੜ ਨੇ। ਬਾਕੀ ਇਹ ਤੋਂ ਕੱਦ ਵਿੱਡ ਚੈੱਕ ਕਰਾ ਦੇ।
ਲੈ ਬਾਈ।
ਸੀਲ ਠੰਡੀ ਡਾਕਟਰ ਕਰਮ ਵਾਲੀ ਇਹ ਵੀ ਬਹੁਤ ਹੈਗੀ, ਅਵਾਹੀ ਬਹਿ ਲੈ ਥੱਲੇ।
ਲੈ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ। ਮੁੱਲ ਜਾਇਜ਼ ਹੋਊ ਭਰਾ?
ਮੁੱਲ ਡਾਕਟਰ ਜਮਾ ਜਾਇਜ਼ ਆ। ਬਾਕੀ ਫੇਸ ਫੂਸ ਦੇਖ।
ਰੱਖਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ। ਲੈ ਬਾਈ, ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ। ਬਰੀਡ ਵਾਲੀ ਹੈ ਕਿ ਨਹੀਂ?
ਬਰੀਡ ਤਾਂ ਡਾਕਟਰ ਬਾਹਲੀ ਨਜਾਇਜ਼ ਚੰਗੀ ਆ ਵੈੜ ਦੀ। ਬਾਕੀ ਡਾਕਟਰ ਕਰਮ ਵਾਲੀਆਂ ਸੀਲ ਠੰਡੀਆਂ ਸਾਰੀਆਂ ਹੀ ਬਹੁਤ ਆਈਆਂ।
ਸਹੀ ਆ।
ਜਿਵੇਂ ਮਰਜ਼ੀ ਬੈਠਾ ਰਹੇ ਥੱਲੇ, ਕਹਿਣਾ ਕਰਨਾ ਜਮੇ ਨਹੀਂ ਕੁਛ। ਲੈ। ਲੈ।
ਲੈ।
ਭਮਾਈ ਬਹਿ ਜਾ, ਇੱਥੇ ਹੀ ਚਵਾਈ ਕਰ ਲੈ ਡਾਕਟਰ।
ਠੀਕ ਆ, ਕੋਈ ਚੱਕਰ ਨਹੀਂ, ਆਈਂ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ। ਕਿਆ ਬਾਤ ਆ ਬਾਈ, ਚਵਾਈ ਤਾਂ ਇੱਕ ਨੰਬਰ ਆ ਕਿ ਨਹੀਂ ਬਾਈ?
ਚਵਾਈ ਦਾ ਡਾਕਟਰ ਬਾਹਲੀ ਨਜਾਇਜ਼ ਚੰਗੀ ਲੈ।
ਮਗਰਲੇ ਥਣਾਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ। ਲੈ। ਇੱਕ ਨੰਬਰ ਚੋਣ ਲੱਗਿਆ।
ਬਾਕੀ ਡਾਕਟਰ ਥਣ ਥੁਣ ਦਿਖਾ ਦੇ ਕਿੰਨਾ ਚੰਗਾ ਲੱਗਿਆ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ। ਲੈ।
ਸਹੀ ਗੱਲ।
ਥਣ ਦੇਖ ਪਸਮ ਕੇ ਕਰਿਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਦੇਖ, ਕੱਲੀ ਕੱਲੀ ਨਾੜ ਨਾ ਐ ਦੀਂਹਦੀ ਆ। ਤੇ ਮੁੱਲ ਜਾਇਜ਼ ਹੋਊਗਾ ਨਾ ਬਾਈ?
ਮੁੱਲ ਜਮਾ ਜਾਇਜ਼ ਡਾਕਟਰ, ਬਾਕੀ ਫੇਸ ਫੂਸ ਕੱਦ ਕੁੱਦ ਦਿਖਾ ਦੇ ਵੈੜ ਦਾ।
ਸਹੀ ਗੱਲ ਆ ਬਾਈ। ਤੇ ਨਗ ਸੀ ਭਰਾ ਕੋਲੇ ਬਾਈ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।